ਤਨਵਿੰਦਰ ਸਿੰਘ ਨੂੰ ਕਿਹਾ ਮੈਂ ਹਾ ਤੂੰ ਨਾਲ ਲਿਖਲਾ ਇਤਿਹਾਸ ਚ ਤੇਰਾ ਐਡਾ ਜ਼ਬਰਦਸਤ ਪਸ਼ੋਕੜਾ ਹੈ ਲਹਿਣਾ ਇਸ ਇਤਿਹਾਸ ਦੇ ਵਿੱਚ ਉਹ ਲੁੱਟਣ ਡੈ ਪਿਆ ਉਹ ਰੇਤਾ ਵੇਚਣ ਲੱਗ ਗਿਆ ਉਹ ਟਕਾ ਕੇ ਕੇਵਲ ਚੋਂ ਪੈਸੇ ਲੈਂਦਾ ਸੀ ਉਹ ਟਕਾ ਕੇ 50000 ਕਰੋੜ ਰੁਪਈਆ ਪੰਜਾਬ ਦਾ ਲੁੱਟਦਾ ਸੀ ਤੇ ਕਿੱਥੇ ਅੱਜ ਕਿੱਥੇ ਹੈ ਦੱਸੋ ਲਾਂਤਾਂ ਪਈਆਂ ਪਾਰਟੀ ਨੇ ਕੱਢਤਾ ਤੇ ਮੈਨੂੰ ਉਦੋਂ ਕਹਿੰਦੇ ਹਾਈ ਕਮਾਂਡ ਵਾਲੇ ਵੇਦ ਨਾਲ ਕਿੰਨੇ ਬੰਦੇ ਜਾਣਗੇ ਮੈਂ ਕਿਹਾ ਜਾਓ ਇਹਦੀ ਘਰ ਵਾਲੀ ਨਹੀਂ ਜਾਂਦੀ ਇਹ ਨਾਲ ਹਸਲੋ ਹਸਲੋ ਪਟਕਾ ਕੇ ਤਾੜੀ ਮਾਰੋ ਗੱਲ ਸੱਚੀ ਸੀ ਨਹੀਂ ਲਈ ਨਹੀਂ ਲਈ ਐਂਡ ਤੱਕ ਜਿਵੇਂ ਮੱਛੀ ਤਰ ਲਓ ਮੱਛੀ ਤਰ ਲਓ ਮੱਛੀ ਹੁੰਦੀ ਸੀ ਐਂਡ ਤੱਕ ਕਹੀਗੇ ਹੁਣ ਵੀ ਕਹਿੰਦੇ ਆ ਕਾਂਗਰਸ ਚ ਲੜਾ ਦਿਓ ਹੁਣ ਤੇ ਖੇਤੀ ਸੁੱਕ ਗਈ ਹੁਣ ਨੀਵੀਂ ਪੈਂਦਾ ਚਰਾਗ ਬੁਝ ਗਿਆ ਮਿੱਤਰਾ ਹਉ ਨਹੀਂ ਤੇਲ ਪੈਂਦਾ ਠੋਕੋ ਹਾਂ ਉਹ ਤੋਂ ਬਾਅਦ ਚੰਨੀ ਨੂੰ ਕਿਹਾ ਮੇਰੀ ਉਹਨਾਂ ਨਾਲ ਕੋਈ ਲੜਾਈ ਨਹੀਂ ਅੱਜ ਵੀ ਕਾਂਗਰਸੀ ਹੋਣ ਦੇ ਨਾਤੇ ਕੋਈ ਲੜਾਈ ਨਹੀਂ ਮੈਂ ਉਹਨੂੰ ਕਹਿੰਦਾ ਸੀ ਮਿੱਤਰਾ ਚਾਦਰਾਂ ਨਾ ਵਿਛਾਓ ਮਿੱਤਰਾ ਆਹ 4 ਮਹੀਨੇ ਚੱਜ ਦੇ ਲਾ ਦਿਓ ਤੇ ਆਪਾਂ ਜਿੱਤ ਜਾਗੇ ਦਵਾਰੇ ਆ ਜਾਗੇ ਕੀ ਹੋਇਆ ਕੀ ਹੋਇਆ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ ਹੱਸ ਲੋ ਹੱਸ ਲੋ ਪਰ ਤਾੜੀ ਠੋਕਿਆ ਕਰੋ ਠੋਕ ਕੇ ਕਿੱਥੇ ਆ ਮਿੱਤਰ ਪਿਆਰਾ ਮੈਂ ਉਹਨੂੰ ਕੁਝ ਨਹੀਂ ਕਹਿੰਦਾ ਪੰਜਾਬ ਦੇ ਲੋਗ ਨਵਜੋਤ ਸਿੰਘ ਸਿੱਧੂ ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਅੱਜ ਤੱਕ ਵਿਰੋਧੀ ਵੀ ਹੋਵੇ ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਪਾਰਟੀ 'ਚ ਖੜਾ ਹੋਇਆ ਕਦੇ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਸੋਚ ਨਹੀਂ ਕੀਤੀ ਕਿਸੇ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਦੋਂ ਆਪਣੀ ਠੋਕਣ ਲੱਗ ਜਾਣ ਆਪਣੀ ਇੱਕ ਦੂਜੇ ਨੂੰ ਮਾਰਨ ਲੱਗ ਜਾਣ ਤੇ ਜੜਾ ਆਉਂਦਾ ਮੁੱਖ ਮੰਤਰੀ ਬਣਨ ਨੂੰ ਤੁਰ ਲੈਂਦਾ ਐਂ ਕਦੇ ਮੁੱਖ ਮੰਤਰੀ ਬਣੇ ਮਾਨ ਔਰ ਸਨਮਾਨ ਚਾਹ ਕੇ ਨਹੀਂ ਮਿਲਦਾ ਇਹ ਉਹਨੂੰ ਮਿਲਦਾ ਹੈ ਜਿਹੜਾ ਉਹਦੀ ਇੱਛਾ ਦੇ ਬਗੈਰ ਆਪਣੇ ਕਰਤੱਵ ਪੱਥ ਦੇ ਉੱਤੇ ਆਪਣੇ ਫਰਜ਼ ਤੇ ਡਟਿਆ ਰਹੇ ਓਏ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਦੀ ਅੱਖ ਤੇ ਰੋੜਾ ਵੱਜਿਆ ਠਾ ਕਰਦਾ ਅੱਖ ਚੁੱਕ ਤੀਰੀ ਵਾਂਗੂ ਆਇਆ ਖੂਨ ਵਗਿਆ ਜਦੋਂ ਖੂਨ ਵਗਿਆ ਉਹ ਕਹਿੰਦੇ ਲਸ਼ਕਰ ਚ ਥੜਬੜ ਹੋ ਗਈ ਕੇ ਫੜ ਕੇ ਲਿਆ ਓਏ ਫੜ ਕੇ ਲਿਆਂਦੀ ਬਜ਼ੁਰਗ ਮਾਈ ਉਹ ਕਹਿੰਦੀ ਰਾਜਾ ਮੇਰਾ ਕਸੂਰ ਹੀ ਕੋਈ ਨਹੀਂ ਤੇਰੇ ਲਸ਼ਕਰ ਚ ਮੇਰਾ ਮੁੰਡਾ ਕੰਮ ਕਰਦਾ ਸੀ ਤੇਰੇ ਲਸ਼ਕਰ ਚ ਜਾਨ ਦੇਦੀ ਤੇ ਅੱਜ ਉਹਦੀ ਘਰ ਵਾਲੀ ਬਿਮਾਰ ਪਈ ਆ ਉਹਦੇ ਦੋ ਪੁੱਤਰ ਨੇ ਉਹਨਾਂ ਕੋ ਰੋਟੀ ਖਾਣ ਨੂੰ ਨਹੀਂ ਮੈਂ ਤਾਂ 베ਰੀ ਤੋਂ 베ਰ ਤੋੜਨ ਆਈ ਸੀ ਤੇ 베ਰੀ ਦੇ ਮਾਰਿਆ ਡੜਾ ਤੇ 베ਰੀ ਦੇ ਨਹੀਂ ਲੱਗਿਆ ਤੇਰੀ ਅੱਖ ਤੇ ਲੱਗਿਆ ਮਹਾਰਾਜਾ ਮੈਨੂੰ ਨਹੀਂ ਪਤਾ ਸੀ ਤੇ ਮੈਨੂੰ ਕਿਉਂ ਸਜ਼ਾ ਦਿਨਾ ਉਹ ਕਹਿੰਦਾ ਛੱਡ ਦਿਓ ਬਜ਼ੁਰਗ ਨੂੰ ਕਹਿੰਦਾ ਜਾਓ ਸੋਨੇ ਦੀਆਂ 100 ਮੋਹਰਾਂ ਲੈ ਕੇ ਆਓ ਤੇ ਇਸ ਬਜ਼ੁਰਗ ਮਾਨ ਨੂੰ ਦਿਓ ਉਹ ਕਹਿੰਦੇ ਮਹਾਰਾਜ ਤੁਹਾਡੀ ਅੱਖ ਪੰਨਤੀ ਖੂਨ ਦੀ ਤਤਿਰੀ ਵਗ ਜਾਂਦੀ ਆ ਮੂੰਹ ਖੂਨ ਨਾਲ ਭਰਿਆ ਪਿਆ ਕੱਪੜੇ ਲਾਲ ਹੋ ਗਏ ਇਹਨੂੰ ਕਿਵੇਂ ਛੱਡਦੀ ਏ ਤੇ ਉਸ ਪੰਜਾਬ ਦੇ ਦਾਨਿਸ਼ਮੰਦ ਮਹਾਰਾਜੇ ਨੇ ਕਿਹਾ ਕਹਿੰਦਾ ਜੇ 베ਰੀ ਦਾ ਪੇੜ ਰੋੜੇ ਲੱਗਣ ਤੇ ਮਿੱਠੇ 베ਰ ਦੇ ਸਕਦਾ ਤੇ ਪੰਜਾਬ ਦਾ ਮਹਾਰਾਜਾ ਰੋੜਾ ਲੱਗਣ ਤੇ ਇਸ ਮਾਂ ਨੂੰ 100 ਸੋਨੇ ਦੀਆਂ ਸ਼ਰਫ਼ੀਆਂ ਜ਼ਰੂਰ ਦੇ ਸਕਦਾ ਤਕਾ ਕੇ ਮਾਰੋ ਤਾੜੀ ਇਹ ਉਸ ਉਹ ਸੋਚ ਦੇ ਨਾਲ ਪੰਜਾਬ ਤੁਹਾਡੇ ਸਾਹਮਣੇ ਲੈ ਕੇ ਆਇਆ ਪੰਜਾਬ ਹਾਰਦਾ ਰਿਹਾ ਮੁੱਖ ਮੰਤਰੀ ਘਰ ਭਰਦੇ ਰਹੇ ਆ ਧੰਦਾ ਕਰਦੇ ਰਹੇ ਆ ਪੰਜਾਬ ਦੇ 60000 ਕਰੋੜ ਰੁਪਏ ਸਾਲ ਦੇ ਲੁੱਟਦੇ ਰਹੇ ਆ ਕਰਜ਼ਿਆਂ ਤੇ ਸਰਕਾਰਾਂ ਚਲਾਉਂਦੇ ਰਹੇ ਆ ਇਹ ਜਿੱਤੇਗਾ ਪੰਜਾਬ ਉਮੀਦ ਹੈ ਇਹ ਉਮੀਦ ਹੈ ਨੌਜਵਾਨਾਂ ਦੇ ਰੋਜ਼ਗਾਰ ਦੀ ਇਹ ਜਿੱਤੇਗਾ ਪੰਜਾਬ ਉਮੀਦ ਹੈ ਕਿਸਾਨਾਂ ਦੀ ਖੁਸ਼ਹਾਲੀ ਦੀ ਇਹ ਉਮੀਦ ਹੈ ਇੱਜ਼ਤ ਦੀ ਰੋਟੀ ਦੀ ਤੁਹਾਡੇ ਮਾਨ ਸਨਮਾਨ ਦੀ ਇਹ ਉਮੀਦ ਹੈ ਪੰਜਾਬ ਨੂੰ ਮੁੜ ਸਰਜੀਤ ਕਰਨ ਦੀ ਇਹ ਰੰਗਲਾ ਪੰਜਾਬ ਕਹਿਣ ਵਾਲੇ ਕੰਗਲਾ ਪੰਜਾਬ ਖੜਾ ਕਰਤਾ ਤੁਹਾਡੇ ਸਾਹਮਣੇ ਕੰਗਲਾ ਪੰਜਾਬ ਇਹਨੂੰ ਦਿੱਤਾ ਪੰਜਾਬ ਵਾਜੀ 52000 ਕਰੋੜ ਤਾਂ ਮੈਂ ਜੇਬ ਚ ਲਈ ਫਿਰਦਾ ਇੱਥੇ ਖੀਸੇ ਚ ਪਾਈ ਫਿਰਦਾ 20000 ਕਰੋੜ ਪਤੰਦਰ ਕਹਿੰਦਾ ਮੈਂ ਰੇਤੇ ਚੋਂ ਕੱਢੂ 34000 ਕਰੋੜ ਆ ਕੇਜਰੀਵਾਲ ਦੇ ਝੂਠ ਤੇ ਝੂਠ 34000 ਕਰੋੜ ਕਹਿੰਦਾ ਬਜਟ ਚੋਂ ਕੱਢੂ 54000 ਕਰੋੜ ਨਾਲ ਤਾਂ ਸ਼ੁਰੂ ਕਰਾਂਗੇ ਤੇ ਪਤੰਦਰਾ ਆਏ 100 ਕਰੋੜ 100 ਵੀ ਨਹੀਂ ਆਇਆ 125 ਜਮਾ ਕਰਾਏ ਨੇ ਰੇਤੇ ਦੀ ਟਰਾਲੀ 3000 ਨੂੰ ਵੇਖਦੀ ਸੀ ਮੈਂ ਚੰਨੀ ਨਾਲ ਲੜਦਾ ਹੁੰਦਾ ਮੈਂ ਕਹਿੰਦਾ ਮਾਨ ਸਾਹਿਬ ਤੂੰ ਕਹਿੰਦਾ ਸੀ ਧਰਨਾ ਨਹੀਂ ਲਗਣ ਦੇਣਾ ਮੈਂ ਛਾਤੀ ਠੋਕ ਕੇ ਤੈਨੂੰ ਕਹਿੰਦਾ ਪੰਜਾਬ ਤੈਨੂੰ ਸਵਾਲ ਕਰਦਾ ਹੈ ਕਿ ਅੱਜ 12500 ਕੰਟਰੈਕਟ ਵਾਲੇ ਟੀਚਰ ਖੜੇ ਆ ਮਾਣੋ ਕੋਲ ਜਾਉਂ ਐਲਾਨ ਕਰਦਾ ਸਾਰਿਆਂ ਧਰਨਿਆਂ ਤੇ ਨਵਜੋਤ ਸਿੰਘ ਸਿੱਧੂ ਜਾ ਕੇ ਪਿੱਛੇ ਬੈਠੂ ਬੋਲੇ ਸੋਨਿਹਾਲ ਅੱਲਾਹੂ ਅਕਬਰ